ਕਾਂਗਰਸ ਕੇਂਦਰੀ ਚੋਣ ਕਮੇਟੀ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਉਮੀਦਵਾਰਾਂ ਤੇ ਹੋਈ ਚਰਚਾ। 7 ਤੋਂ 8 ਉਮੀਦਵਾਰਾਂ ਦੇ ਨਾਂ ਤੇ ਚਰਚਾ, ਜਲਦ ਆ ਸਕਦੀ ਹੈ ਪਹਿਲੀ ਲਿਸਟ। ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਨੇ 7 ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਦਿੱਤੀ ਟਿਕਟ, ਗੁਰਦਾਸਪੁਰ ਤੋਂ ਦਲਜੀਤ ਚੀਮਾ ਨੂੰ ਮੈਦਾਨ ਦੇ ਵਿੱਚ ਉਤਾਰਿਆ, ਪਟਿਆਲਾ ਤੋਂ NK Sharma ਤੇ ਖੇਡਿਆ ਦਾਅ। ਅਨੰਦਪੁਰ ਸਾਹਿਬ ਤੋਂ ਅਕਾਲੀ ਦਲ ਨੇ ਮੁੜ prem singh chandumajra ਤੇ ਜਤਾਇਆ ਭਰੋਸਾ। ਸੰਗਰੂਰ ਤੋਂ ਢੀਂਡਸਾ ਪਰਿਵਾਰ ਦੀ ਥਾਂ iqbal singh jhundan ਨੂੰ ਟਿਕਟ, ਫਰੀਦਕੋਟ ਤੋਂ ਰਾਜਵਿੰਦਰ ਸਿੰਘ ਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਨੂੰ ਬਣਾਇਆ ਉਮੀਦਵਾਰ। ਮੁੱਖ ਮੰਤਰੀ ਭਗਵੰਤ ਮਾਨ ਨੇ ਲਗਾਤਾਰ ਦੂਜੇ ਦਿਨ ਅਸਮ ਦੇ ਵਿੱਚ ਕੀਤਾ ਚੋਣ ਪ੍ਰਚਾਰ, ਰੋਡ ਸ਼ੋਅ ਕਰਕੇ ਦਿਖਾਈ ਸਿਆਸੀ ਤਾਕਤ, ਪਾਰਟੀ ਉਮੀਦਵਾਰਾਂ ਦੇ ਲਈ ਜੁਟਾਇਆ ਸਮਰਥਨ। 2 ਸੀਟਾਂ ਤੇ ਚੋਣ ਲੜ ਰਹੀ ਹੈ ਆਪ। ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਜਾਰੀ। ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੇ ਦਿਨੇਸ਼ ਬੱਬੂ ਦੀ ਘੇਰੀ ਗੱਡੀ, ਤਾਂ ਫਰੀਦਕੋਟ ਦੇ ਵਿੱਚ ਮੁੜ ਹੰਸਰਾਜ ਹੰਸ ਦਾ ਕੀਤਾ ਵਿਰੋਧ। ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ ਦਾ ਕਿਸਾਨਾਂ ਵੱਲੋਂ ਸਵਾਗਤ। ਸਰਹੱਦੀ ਇਲਾਕੇ ਦੇ ਕਿਸਾਨਾਂ ਨੂੰ ਮਿਲਣ ਪਹੁੰਚੇ ਭਾਜਪਾ ਉਮੀਦਵਾਰ ਸੰਧੂ, ਕਿਸਾਨਾਂ ਦੇ ਵੱਲੋਂ ਕੀਤੀ ਗਈ ਫੁੱਲਾਂ ਦੀ ਵਰਖਾ। ਮੋਹਾਲੀ ਦੇ ਮਟੌਰ ਥਾਣੇ ਦੇ ਐਸਐਚਓ ਤੇ ਜਾਨਲੇਵਾ ਹਮਲਾ। ਕੁਰਾਲੀ ਨੇੜੇ ਐਸਐਚਓ ਗੱਬਰ ਸਿੰਘ ਦੀ ਗੱਡੀ ਦਾ ਟੁੱਟਿਆ ਸ਼ੀਸ਼ਾ, ਬੁਲੇਟ ਪ੍ਰੂਫ ਕਾਰ ਹੋਣ ਦੇ ਕਾਰਨ ਹੋਇਆ ਬਚਾਅ। ਦਿੱਲੀ ਦੇ ਸੀਲਮਪੁਰ ਇਲਾਕੇ ਦੇ ਵਿੱਚ ਦਿਨ ਦਿਹਾੜੇ ਨੌਜਵਾਨ ਨੂੰ ਮਾਰੀ ਗੋਲੀ, ਪਿੱਛੇ ਤੋਂ ਆਏ ਬਦਮਾਸ਼ ਨੇ ਸਿਰ ਤੇ ਕੀਤਾ ਫਾਇਰ, ਸੀਸੀਟੀਵੀ ਵੀ ਆਈ ਸਾਹਮਣੇ, ਸ਼ਖਸ ਦੀ ਹੋਈ ਮੌਤ। ਜਲੰਧਰ ਦੇ ਪਿੰਡ ਸ਼ੰਕਰ ਦੇ ਵਿੱਚ ਨਿਸ਼ਾਨ ਸਾਹਿਬ ਚੜਾਉਣ ਵੇਲੇ ਦੋ ਨੌਜਵਾਨਾਂ ਨੂੰ ਲੱਗਿਆ ਕਰੰਟ, ਦੋਹਾਂ ਦੀ ਮੌਕੇ ਤੇ ਹੋਈ ਮੌਤ। ਨੇੜਿਓਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਵਾਪਰਿਆ ਹਾਦਸਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਸਪੈਸ਼ਲ 7 ਦੀ। ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਦੇ ਵੱਲੋਂ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਅਕਾਲੀ ਦਲ ਨੇ 7 ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਗੁਰਦਾਸਪੁਰ ਤੋਂ ਡਾਕਟਰ daljit singh cheema ਨੂੰ ਟਿਕਟ ਮਿਲੀ ਹੈ। ਪਟਿਆਲਾ ਤੋਂ NK Sharma ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ prem singh chandumajra ਤੇ ਦਾਅ ਖੇਡਿਆ ਗਿਆ। ਸੰਗਰੂਰ ਤੋਂ iqbal singh jhundan ਦੇ ਨਾਂ ਤੇ ਮੋਹਰ ਲਗਾਈ ਗਈ ਹੈ। ਫਰੀਦਕੋਟ ਤੋਂ ਰਾਜਵਿੰਦਰ ਸਿੰਘ ਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਪਹਿਲੀ ਲਿਸਟ ਦੇ ਵਿੱਚ ਹਾਲਾਂਕਿ ਹਰਸਿਮਰਤ ਕੌਰ ਬਾਦਲ ਦਾ ਨਾਮ ਨਹੀਂ ਹੈ। ਬਿਕਰਮਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਨੇ, ਬਸੰਤ ਸਿੰਘ ਖਾਲਸਾ ਦੇ ਬੇਟੇ ਨੇ। ਬਸੰਤ ਸਿੰਘ ਖਾਲਸਾ ਅਕਾਲੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਰਹੇ। ਬਸੰਤ ਸਿੰਘ ਖਾਲਸਾ ਅਕਾਲੀ ਦਲ ਦੇ ਐਮਪੀ ਵੀ ਰਹੇ। ਸੋ ਖਾਲਸਾ ਪੰਥ ਦੇ ਸਾਜਨਾ ਦਿਵਸ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਸੋ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਉਮੀਦਵਾਰਾਂ ਦੇ ਐਲਾਨ ਹੋਣ ਤੋਂ ਬਾਅਦ ਚ ਕਿਵੇਂ ਉਮੀਦਵਾਰਾਂ ਦੇ ਜਿਹੜੇ ਸਾਥੀ ਨੇ, ਵਰਕਰ ਨੇ, ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਜਿਹੜੀ ਕਿ ਵਧਾਈ ਦਿੱਤੀ ਜਾ ਰਹੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ 7 ਸੀਟਾਂ ਨੂੰ ਲੈ ਕੇ ਜਿਹੜੇ ਕਿ ਪੱਤੇ ਖੋਲ੍ਹੇ ਗਏ ਨੇ, 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਤੇ ਇਸ ਵਾਸਤੇ ਦਿਨ ਵੀ ਜਿਹੜਾ ਚੁਣਿਆ ਗਿਆ ਖਾਲਸਾ ਪੰਥ ਦਾ ਸਾਜਨਾ ਦਿਵਸ। ਖਾਲਸਾ ਪੰਥ ਦੇ ਸਾਜਨਾ ਦਿਵਸ ਵਾਲੇ ਦਿਨ ਹੀ ਅਕਾਲੀ ਦਲ ਨੇ 7 ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਮਾਝਾ ਖੇਤਰ ਦਾ ਲੋਕ ਸਭਾ ਹਲਕਾ ਗੁਰਦਾਸਪੁਰ, ਜਿੱਥੋਂ ਕਿ ਡਾਕਟਰ daljit singh cheema ਨੂੰ ਟਿਕਟ ਦਿੱਤੀ ਗਈ। ਹਾਲਾਂਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਵੀ ਜੋ ਕਿ ਦਾਅਵੇਦਾਰ ਸਨ, ਦਾਅਵੇਦਾਰੀ ਉਹਨਾਂ ਵੱਲੋਂ ਜਤਾਈ ਗਈ, ਪਰ ਗੁਰਦਾਸਪੁਰ ਤੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਟਿਆਲਾ ਤੋਂ NK Sharma ਨੂੰ ਅਕਾਲੀ ਦਲ ਨੇ ਟਿਕਟ ਦਿੱਤੀ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ prem singh chandumajra ਤੇ ਦਾਅ ਖੇਡਿਆ ਗਿਆ। ਸੰਗਰੂਰ ਤੋਂ iqbal singh jhundan ਨੂੰ ਜਿਹੜਾ ਕਿ ਅਕਾਲੀ ਦਲ ਨੇ ਉਮੀਦਵਾਰ ਐਲਾਨਿਆ। ਫਰੀਦਕੋਟ ਤੋਂ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਪਹਿਲੀ ਸੂਚੀ ਦੇ ਵਿੱਚ ਹਾਲਾਂਕਿ ਹਰਸਿਮਰਤ ਕੌਰ ਬਾਦਲ ਦਾ ਨਾਮ ਨਹੀਂ। ਹਾਲਾਂਕਿ ਪਹਿਲਾਂ ਜ਼ਰੂਰ ਮੰਨਿਆ ਜਾ ਰਿਹਾ ਸੀਗਾ ਕਿ ਪਹਿਲੀ ਸੂਚੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਨਾਮ ਤੇ ਵੀ ਮੋਹਰ ਲੱਗ ਸਕਦੀ ਹੈ, ਪਰ ਪਹਿਲੀ ਸੂਚੀ ਦੇ ਵਿੱਚ ਉਹਨਾਂ ਦੇ ਨਾਮ ਦਾ ਜ਼ਿਕਰ ਨਹੀਂ। ਹਾਲਾਂਕਿ ਸੰਭਾਵੀ ਉਮੀਦਵਾਰ ਨੇ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਲਗਾਤਾਰ ਆਪਣੇ ਹਲਕੇ ਦੇ ਵਿੱਚ ਸਰਗਰਮ ਵੀ ਨਜ਼ਰ ਆ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਕੰਪੇਨਿੰਗ ਵੀ ਕੀਤੀ ਜਾ ਰਹੀ ਹੈ, ਵਰਕਰਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਪਰ ਪਹਿਲੀ ਸੂਚੀ ਦੇ ਵਿੱਚ ਹਾਲਾਂਕਿ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਨਹੀਂ ਕੀਤਾ ਗਿਆ। ਸੋ 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਢੀਂਡਸਾ ਪਰਿਵਾਰ ਦੀ ਬਜਾਏ ਸੰਗਰੂਰ ਤੋਂ iqbal singh jhundan ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ ਗਈ ਸੀ ਢੀਂਡਸਾ ਪਰਿਵਾਰ ਦੇ ਵੱਲੋਂ। ਜ਼ਰੂਰ ਮੰਨਿਆ ਜਾ ਰਿਹਾ ਸੀਗਾ ਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਸੰਗਰੂਰ ਤੋਂ ਉਮੀਦਵਾਰ ਹੋ ਸਕਦੇ ਨੇ, ਪਰ ਸੰਗਰੂਰ ਤੋਂ iqbal singh jhundan ਤੇ ਜਿਹੜਾ ਕਿ ਦਾਅ ਖੇਡਿਆ ਗਿਆ ਅਕਾਲੀ ਦਲ ਦੇ ਵੱਲੋਂ। ਆਖਿਰ ਸ਼੍ਰੋਮਣੀ ਅਕਾਲੀ ਦਲ 24 ਦੇ ਮੈਦਾਨ ਦੇ ਵਿੱਚ ਨਿੱਤਰ ਆਇਆ। ਖਾਲਸਾ ਪੰਥ ਦੇ ਸਾਜਨਾ ਦਿਵਸ ਵਾਲੇ ਦਿਨ ਅਕਾਲੀ ਦਲ ਨੇ 7 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਕਈ ਸੀਨੀਅਰ ਆਗੂਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਗੁਰਦਾਸਪੁਰ ਤੋਂ ਡਾਕਟਰ daljit singh cheema ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਪਟਿਆਲਾ ਤੋਂ NK Sharma ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਪੰਥਕ ਸੀਟ ਅੰਮ੍ਰਿਤਸਰ ਤੋਂ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਟਿਕਟ ਦਿੱਤੀ ਹੈ, ਜਦਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਸੀਨੀਅਰ ਆਗੂ ਪ੍ਰੋਫੈਸਰ prem singh chandumajra ਦੇ ਨਾਂ ਤੇ ਮੋਹਰ ਲਗਾਈ ਹੈ।
ਉਹਨਾਂ ਨੇ, ਗੁਰੂ ਸਾਹਿਬ ਨੇ ਮੈਨੂੰ ਮੇਰੇ ਪਿਛਲੇ ਕੰਮ ਤੋਂ ਪ੍ਰਸੰਨ ਹੋ ਕੇ ਮੇਰੀ ਚੋਣ ਕੀਤੀ ਹੈ। ਗੁਰੂ ਸਾਹਿਬ ਆਪ ਹੀ ਵਰਤ ਰਹੇ ਆ, ਆਪ ਹੀ ਵਰਤ ਰਹੇ ਆ। ਉਹਨਾਂ ਨੇ ਜਿਹੜੀ ਪਿਛਲੀ ਸੀ ਨਾ ਮੇਰੀ ਸੇਵਾ, ਉਹਦੇ ਕਰਕੇ ਉਹ ਤੋਂ ਪ੍ਰਸੰਨ ਹੋ ਕੇ ਮੈਂ ਮੇਰੀ ਡਿਊਟੀ ਲਾਈ ਆ ਤੇ ਉਹ ਲੋਕਾਂ 'ਚ ਵਸ ਵੀ ਗਏ ਆ, ਕਿਉਂਕਿ ਗੁਰੂ ਸਾਹਿਬ ਆਪ ਵਸ ਕੇ ਲੋਕਾਂ ਦੇ ਵਿੱਚ ਇਸ ਮਿਸ਼ਨ ਨੂੰ ਸਿਰੇ ਚੜਾਉਣਗੇ।
ਕਿ ਪੂਰੀ ਜ਼ਿੰਦਗੀ 'ਚ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਨਮੋਸ਼ੀ ਨਹੀਂ ਝੱਲਣੀ ਪਊਗੀ। ਪੂਰੀ ਵਫਾਦਾਰੀ ਨਾਲ ਪਾਰਟੀ ਦੀ ਔਰ ਲੋਕਾਂ ਦੀ ਜਿਹੜੀ ਸੇਵਾ ਕਰਾਂਗਾ, ਪੰਜਾਬ ਦੇ ਹੱਕਾਂ ਦੀ ਡਟ ਕੇ ਲੜਾਈ ਲੜਾਂਗਾ। ਅੱਜ ਪੰਜਾਬ ਦੇ ਅੰਦਰ ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਪੰਜਾਬ ਨੂੰ ਬਰਬਾਦ ਕਰਨ 'ਚ ਲੱਗੀਆਂ ਹੋਈਆਂ, ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਦੇ ਅੰਦਰ ਵਰਤਿਆ ਜਾ ਰਿਹਾ।
ਪਾਰਟੀ ਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਣਗੇ। ਔਰ ਇਹ ਜੰਗ ਜਿਹੜੀ ਆ, ਇਹ ਦਿੱਲੀ ਤੇ ਪੰਜਾਬ ਦੀ ਆ। ਇਹ ਕਿਸੇ ਪਾਰਟੀ ਬਾਜੀ ਦਾ ਸਵਾਲ ਵੀ ਨਹੀਂ, ਕਿਸੇ ਧੜੇ ਦਾ, ਕਿਸੇ ਰੰਗ, ਕਿਸੇ ਧਰਮ ਦਾ ਨਹੀਂ, ਜਾਤ ਦਾ ਨਹੀਂ, ਨਿਰੋਲ ਪੰਜਾਬ ਦਾ। ਜਿਹਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ ਹੰਢਾਇਆ, ਉਹ ਅੱਜ ਪੰਜਾਬ ਸ਼੍ਰੋਮਣੀ ਅਕਾਲੀ ਦਲ ਨਾਲ ਖੜੇਗਾ। ਸਾਨੂੰ ਇਸ ਗੱਲ ਦਾ ਵਿਸ਼ਵਾਸ।
ਇਸ ਤੋਂ ਇਲਾਵਾ ਸੰਗਰੂਰ ਸੀਟ ਤੋਂ ਵੀ ਅਕਾਲੀ ਦਲ ਨੇ ਪੱਤੇ ਖੋਲ੍ਹ ਦਿੱਤੇ ਨੇ, ਜਿੱਥੇ iqbal singh jhundan ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਫਰੀਦਕੋਟ ਤੋਂ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਸੋ ਅਕਾਲੀ ਦਲ ਨੇ 7 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਦਕਿ 6 ਉਮੀਦਵਾਰਾਂ ਦਾ ਐਲਾਨ ਬਾਕੀ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਪਹਿਲੀ ਸੂਚੀ 'ਚ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਨਹੀਂ ਹੈ। ਹਾਲਾਂਕਿ ਹਰਸਿਮਰਤ ਬਠਿੰਡਾ ਤੋਂ ਅਕਾਲੀ ਦਲ ਦੇ ਸੰਭਾਵੀ ਉਮੀਦਵਾਰ ਨੇ। Bureau report, news 18 Punjab. ਉੱਥੇ ਅਕਾਲੀ ਦਲ ਤੋਂ ਬਾਅਦ ਚ ਗੱਲ ਕਾਂਗਰਸ ਦੀ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਲੋਂ ਵੀ ਪਹਿਲੀ ਸੂਚੀ ਜਲਦ ਜਾਰੀ ਕੀਤੀ ਜਾ ਸਕਦੀ ਹੈ। ਦਿੱਲੀ ਦੇ ਵਿੱਚ ਸੀਈਸੀ ਦੀ ਅਹਿਮ ਮੀਟਿੰਗ ਹੋਈ, ਪੰਜਾਬ ਦੇ ਉਮੀਦਵਾਰਾਂ ਨੂੰ ਲੈ ਕੇ ਇਸ ਦੌਰਾਨ ਚਰਚਾ ਹੋਈ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਤੇ ਦੇਵਿੰਦਰ ਯਾਦਵ ਇਸ ਦੌਰਾਨ ਮੌਜੂਦ ਰਹੇ। ਪੰਜਾਬ ਦੇ ਲਈ ਬਿਹਤਰ ਉਮੀਦਵਾਰ ਦੇਵਾਂਗੇ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਲਈ ਬਿਹਤਰ ਉਮੀਦਵਾਰ ਦਿੱਤੇ ਜਾਣਗੇ ਕਾਂਗਰਸ ਦੇ ਵੱਲੋਂ, ਮਜ਼ਬੂਤੀ ਦੇ ਨਾਲ ਲੋਕ ਸਭਾ ਦੀ ਚੋਣ ਲੜਾਂਗੇ। 7 ਤੋਂ 8 ਸੀਟਾਂ ਤੇ ਚਰਚਾ ਹੋਈ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਵੱਡੀ ਜਾਣਕਾਰੀ ਦਿੱਤੀ ਕਿ 7 ਤੋਂ 8 ਸੀਟਾਂ ਤੇ ਚਰਚਾ ਹੋਈ ਹੈ ਤੇ ਮੰਨਿਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਵੱਲੋਂ ਪਹਿਲੀ ਸੂਚੀ ਦੇ ਵਿੱਚ 7 ਤੋਂ 8 ਉਮੀਦਵਾਰਾਂ ਦਾ ਜਿਹੜਾ ਕਿ ਐਲਾਨ ਇਸ ਦੇ ਮੁਤਾਬਿਕ ਕੀਤਾ ਜਾ ਸਕਦਾ ਹੈ। ਜਿੱਤਣ ਵਾਲੇ ਉਮੀਦਵਾਰ ਉਤਾਰੇ ਜਾਣਗੇ। ਰਾਜਾ ਵੜਿੰਗ ਨੇ ਇਹ ਵੀ ਕਿਹਾ ਹੈ ਕਿ ਜਿੱਤਣ ਵਾਲੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ, ਮੌਜੂਦਾ ਐਮਪੀ ਵੀ ਨੇ, ਨਵੇਂ ਚਿਹਰੇ ਵੀ ਨੇ। ਇਹ ਵੀ ਵੱਡਾ ਬਿਆਨ ਦਿੱਤਾ ਹੈ ਰਾਜਾ ਵੜਿੰਗ ਨੇ ਕਿ ਮੌਜੂਦਾ ਐਮਪੀ ਵੀ ਹੋਣਗੇ, ਨਵੇਂ ਚਿਹਰੇ ਵੀ ਹੋਣਗੇ, ਪਾਰਟੀ ਅੰਦਰ ਕੋਈ ਵੀ ਨਾਰਾਜ਼ਗੀ ਨਹੀਂ ਹੈ। ਤੇ ਨਾਲ ਇਹ ਵੀ ਸਪਸ਼ਟ ਕੀਤਾ ਗਿਆ ਰਾਜਾ ਵੜਿੰਗ ਦੇ ਵੱਲੋਂ ਕਿ ਪਾਰਟੀ ਦੇ ਅੰਦਰ ਕੋਈ ਵੀ ਨਾਰਾਜ਼ਗੀ ਨਹੀਂ ਹੈ ਤੇ ਜਿਹੜਾ ਉਮੀਦਵਾਰ ਜਿੱਤਣ ਦੇ ਕਾਬਲ ਹੈ, ਜਿੱਤ ਸਕਦਾ ਹੈ, ਜਿੱਤਣ ਵਾਲੇ ਉਮੀਦਵਾਰ ਹੀ ਮੈਦਾਨ ਦੇ ਵਿੱਚ ਉਤਾਰੇ ਜਾਣਗੇ।
ਅੱਜ ਪੰਜਾਬ ਦੀ ਜਿਹੜੀ ਸੀਈਸੀ ਸੀਗੀ, ਜਿਹਦੇ ਤੇ 7 ਤੋਂ 8 ਸੀਟਾਂ ਦੇ ਉੱਪਰ ਚਰਚਾ ਹੋਈ, ਸੋ ਮੇਰਾ ਖਿਆਲ ਉਹ ਸਾਰੀਆਂ ਜਿਹੜੀਆਂ ਉਹ ਕਲੀਅਰ ਹੋ ਗਈਆਂ। ਜਲਦੀ ਹੀ ਕੋਈ ਸ਼ਾਮ ਤੱਕ ਜਾਂ ਸਵੇਰ ਤੱਕ ਉਹਨਾਂ ਦੀ ਅਨਾਉਂਸਮੈਂਟ ਹੋ ਜਾਏਗੀ। पंजाब की सीईसी की बैठक थी जिसमें 7-8 सीटों के ऊपर चर्चा रही और सभी 7-8 सीटें वो क्लियर हो चुकी हैं और मेरे को लगता है कि एक आधे दिन में या शाम को या सुबह उसकी उनकी अनाउंसमेंट हो जाएगी।
सर, मौजूदा सांसदों को टिकट मिल रही है?
विनेबल क्राइटेरिया रखा गया, मौजूदा सांसद भी हैं, सब लोग हैं, जो जीतने वाला साथी था उनको टिकट दिया गया है।
नए चेहरे भी हैं, नए चेहरे।
बिल्कुल नए चेहरे भी हैं, नए चेहरे भी हैं।
क्या महिलाएं भी सर इस बार रखी गई है टिकटों में?
100% महिलाएं भी, मेरे को लगता उसमें वो जो रिप्रेजेंटेशन ऑफ महिलाएं हैं, नौजवान हैं, नए लोग हैं, पुराने हैं, वो सारी चीजों का ध्यान रखा गया है।
सर, विक्रमजीत सिंह की तरफ से जो रेजिग्नेशन दिया गया था चीफ व्हिप के तौर पे, नाराज दिखाई दे रहे थे वो जलंधर सीट।
देखो, पारिवारिक हमारे सदस्य हैं, ऐसे बहुत से लोग अपने परिवार में नाराज हो जाते हैं। मेरे को नहीं लगता कि उनको ने नाराज की वजह से इस्तीफा दिया होगा, लेकिन उन्होंने कहा कि मैं चीफ विप से अपना इस्तीफा देता हूं, ये बात जायज है, लेकिन ऐसा नहीं मेरे को लगता कि वो नाराज है।
तो एक मैं आपको बताना चाहता हूं, जो पंजाब के सेंटिमेंट है, जो पंजाब कांग्रेस के वर्कर्स के सेंटिमेंट है कि आप अच्छे कैंडिडेट्स उतारिए, अच्छे चेहरे हों, एक्सपीरियंस लोग हों, पढ़े लिखे लोग हों, सो that Modi साहब के रथ को पंजाब में रोका जा सके। पंजाबीज बेसिकली वांट कि जो इंटरेस्ट है किसान के और खेत मजदूर के और हमारे जवान के, जो इन्होंने डिसबैंड कर दिए। Punjab was known as the land of the farmers and of the soldiers. Army disband कर दी, फार्मर्स को दिया कुछ नहीं, गोलियों और लाठियों को बजाय। तो ये इस बात का अगर हमने डेमोक्रेसी में बदला लेना है तो वो बैलेट के जरिए हो सकता है। तो अब मौका आया है किसानों का, खेत मजदूरों का और हमारे हिंदुस्तान के जवानों का, इनको जवाब देने का। और पंजाब पिछली दो इलेक्शंस की तरह इस दफा फिर जवाब देगा और आप हैरान होंगे, 70% ऑफ पंजाब में बीजेपी की एंट्री नहीं होगी।
साहब, कितनी सीटों पर चर्चा हुई आज और लिस्ट कब आ जाएगी?
बहुत सारी हो गई है, बहुत सारी की कल लिस्ट आ जाएगी।
सीईसी थी आज की और एलेबरेट हमारा डिस्कशन हुआ अलग अलग सीटों पे। लगभग 6-7 सीटें हमने आज पहले बैच में क्लियर की हैं और आने वाले समय में जो बाकी बची हैं उनके ऊपर डिस्कशन होगा।
ਉੱਥੇ ਕਾਂਗਰਸ ਦੀ ਸੀਈਸੀ ਮੀਟਿੰਗ ਦੇ ਵਿੱਚ ਹਿਮਾਚਲ ਦੇ ਉਮੀਦਵਾਰਾਂ ਤੇ ਵੀ ਚਰਚਾ ਕੀਤੀ ਗਈ। ਮੰਡੀ ਸੀਟ ਤੇ ਵਿਕਰਮਾਦਿੱਤਿਆ ਦਾ ਨਾਮ ਤੈਅ ਹੋਇਆ ਹੈ। ਪ੍ਰਤਿਭਾ ਸਿੰਘ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੰਡੀ ਸੀਟ ਤੋਂ ਵਿਕਰਮਾਦਿੱਤਿਆ ਦਾ ਨਾਮ ਤੈਅ ਹੋਇਆ ਹੈ, ਮੰਡੀ ਸੀਟ ਪੂਰੀ ਤਿਆਰੀ ਦੇ ਨਾਲ ਲੜਾਂਗੇ। ਪ੍ਰਤਿਭਾ ਸਿੰਘ ਦੇ ਲਈ ਵੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਵੀ ਕਿਹਾ ਕਿ ਕੰਗਨਾ ਰਣੌਤ ਨੂੰ 100% ਹਰਾਵਾਂਗੇ। ਤੁਹਾਨੂੰ ਦੱਸ ਦਈਏ ਕਿ ਮੰਡੀ ਤੋਂ ਬੀਜੇਪੀ ਦੇ ਉਮੀਦਵਾਰ ਨੇ, ਜੋ ਬਾਲੀਵੁੱਡ ਦੇ ਅਦਾਕਾਰਾ ਵੀ ਨੇ, ਕੰਗਨਾ ਰਣੌਤ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤੇ ਇਸ ਦੇ ਵਿਚਾਲੇ ਮੰਡੀ ਸੀਟ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਮੰਡੀ ਸੀਟ ਤੋਂ ਵਿਕਰਮਾਦਿੱਤਿਆ ਦਾ ਨਾਮ ਤੈਅ ਹੋਇਆ, ਜੋ ਕਿ ਪ੍ਰਤਿਭਾ ਸਿੰਘ ਦੇ ਵੱਲੋਂ ਇਹ ਵੱਡੀ ਜਾਣਕਾਰੀ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਮੰਡੀ ਸੀਟ ਪੂਰੀ ਤਿਆਰੀ ਨਾਲ ਲੜਾਂਗੇ, ਕੰਗਨਾ ਰਣੌਤ ਨੂੰ 100% ਹਰਾਵਾਂਗੇ।
प्रतिभा जी, आज सीईसी की बैठक हुई, क्या तय हुआ है?
आज जो हमने शॉर्टलिस्ट किए थे नाम, उस पर डिस्कशन हुआ है। अब कुछ नाम पे संशय था, कोई एक किसी को बोल रहा था, दूसरा किसी को बोल रहा था, तो उसको थोड़ा पेंडिंग रखा है कि उस पर विचार एक दफ़ा और कर लेते हैं, सर्वे की रिपोर्ट देख लेते हैं, जो भी निर्णय होगा फिर डिक्लेयर।
आपसे एक सवाल मैम, सबकी नज़र आप पे है हिमाचल प्रदेश में, क्योंकि कंगना रनौत वहां से चुनाव मैदान में उतरी है। आप पार्टी के प्रदेश अध्यक्ष हैं, क्या टक्कर देंगे उस सीट पे मंडी से और किस तरह की टक्कर आप लोग की तरफ से दी जाएगी?
हम भी पूरी सख्त होकर इस पार्टी को लड़ेंगे और अवश्य जीत कर आएंगे।
जीत करेंगे। आप लड़ेंगे कि आपके बेटे लड़ेंगे?
मेरा ख्याल विक्रमादित्य का नाम तय हुआ है, तो उस पर हाई कमांड अब उसको अनाउंस करेगी तब।
तो आप श्योर हैं कि मैम कंगना रनौत को हरा देंगे मंडी में आप लोग?
बिल्कुल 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 बिल्कुल, 100%।
ਉਧਰ ਲੋਕ ਸਭਾ ਚੋਣਾਂ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੀ ਤਾਕਤ ਝੋਕੀ ਗਈ। ਅਸਮ ਦੇ ਵਿੱਚ ਦੂਜੇ ਦਿਨ ਸੀਐਮ ਮਾਨ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਰੋਡ ਸ਼ੋਅ ਦੇ ਜ਼ਰੀਏ ਸ਼ਕਤੀ ਪ੍ਰਦਰਸ਼ਨ ਕੀਤਾ, ਪਾਰਟੀ ਉਮੀਦਵਾਰਾਂ ਦੇ ਲਈ ਸਮਰਥਨ ਜਤਾਇਆ ਗਿਆ। ਅਸਮ ਦੇ ਵਿੱਚ ਦਰਅਸਲ 2 ਸੀਟਾਂ ਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ ਤੇ ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਾਰਟੀ ਦੇ ਲਈ ਅਸਮ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਲਗਾਤਾਰ ਦੂਜੇ ਦਿਨ ਰੋਡ ਸ਼ੋਅ ਕਰਦੇ ਹੋਏ ਮੁੱਖ ਮੰਤਰੀ ਮਾਨ ਨਜ਼ਰ ਆਏ। ਰੋਡ ਸ਼ੋਅ ਦੇ ਜ਼ਰੀਏ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਉੱਥੇ ਪਾਰਟੀ ਉਮੀਦਵਾਰਾਂ ਦੇ ਲਈ ਸਮਰਥਨ ਜਤਾਇਆ ਗਿਆ।
आज ये पवित्र धरती, विश्वनाथ की पवित्र धरती पर आने का मौका मिला है, दिल से खुशी हुई। और आज बिहू का त्योहार मना रहे हो, हम लोग बैसाखी मना रहे हैं। आज ही के दिन हम लोग खालसा साजना दिवस भी मना रहे हैं। असम और पंजाब का कल्चर बहुत मिलता जुलता है। जब आप बिहू मनाते हो, हम बैसाखी मनाते हैं। आप बिहू मनाते हो तो हम लोहड़ी मनाते हैं 13 जनवरी को।
ये जो कल्चरल स्वागत हुआ मेरा, बिल्कुल सेम हम करते हैं अपने मेहमानों का पंजाब में। बहुत मिलती जुलती धरती है, शहीदों की, गुरुओं पीरों की धरती है। अभी आने वाले दिनों में चुनाव होगा। इस चुनाव चिन्ह के लिए आपके पास आया हूं। ये क्या काम करता है? सफाई। बहुत राजनीतिक गंदगी हो गई है, सफाई करिए, सफाई करिए। ऋषिराज जी हमारे कैंडिडेट हैं और ईवीएम में पहले नंबर का बटन है। बटन भी पहले नंबर का है, आना भी पहले नंबर पर ही है। तो पहले नंबर का बटन दबाइए, अरविंद केजरीवाल जी की सोच को आगे बढ़ाइए। इनको ये लगता है तानाशाहों को कि शायद अरविंद केजरीवाल को जेल में डालकर पार्टी खत्म कर सकते हैं, लेकिन अरविंद केजरीवाल एक व्यक्ति नहीं है, एक सोच का नाम है। अरविंद केजरीवाल को तो अंदर कर दोगे, लेकिन उसकी सोच को कैसे गिरफ्तार करोगे, मुझे ये बता दीजिए।
ਉਧਰ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੀਜੇਪੀ ਆਗੂਆਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੇ ਦਿਨੇਸ਼ ਬੱਬੂ ਦਾ ਵਿਰੋਧ ਕੀਤਾ। ਗੁਰਦਾਸਪੁਰ ਤੋਂ ਦਰਅਸਲ ਬੀਜੇਪੀ ਉਮੀਦਵਾਰ ਨੇ ਦਿਨੇਸ਼ ਬੱਬੂ। ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵੀ ਕਿਸਾਨਾਂ ਨੇ ਵਿਰੋਧ ਕੀਤਾ। ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਦਰਅਸਲ ਨਤਮਸਤਕ ਹੋਣ ਜਾ ਰਹੇ ਸਨ ਹੰਸਰਾਜ ਹੰਸ। ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਨੇ ਹੰਸਰਾਜ ਹੰਸ। ਤੁਹਾਨੂੰ ਦੋ ਤਸਵੀਰਾਂ ਵਿਖਾ ਰਹੇ ਹਾਂ, ਫਰੀਦਕੋਟ ਦੀਆਂ ਤੇ ਦੂਜੇ ਪਾਸੇ ਗੁਰਦਾਸਪੁਰ ਦੀਆਂ ਤਸਵੀਰਾਂ, ਜਿੱਥੇ ਕਿ ਫਰੀਦਕੋਟ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਨੇ ਜੋ ਹੰਸਰਾਜ ਹੰਸ, ਉਹਨਾਂ ਦਾ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੇ ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਜੋ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੂੰ ਵੀ ਅੱਜ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਦਰਅਸਲ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਕਿਸਾਨੀ ਮੰਗਾਂ ਦਾ ਲਗਾਤਾਰ ਜ਼ਿਕਰ ਕੀਤਾ ਜਾ ਰਿਹਾ, ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਕਿ ਬੀਜੇਪੀ ਉਮੀਦਵਾਰਾਂ ਨੂੰ ਸਵਾਲ ਕੀਤੇ ਜਾ ਰਹੇ ਨੇ। ਤੇ ਇਸੇ ਦੌਰਾਨ ਜਦੋਂ ਵੀ ਉਮੀਦਵਾਰਾਂ ਦੇ ਵੱਲੋਂ ਲੋਕਾਂ ਦੇ ਵਿਚਕਾਰ ਜਾਇਆ ਜਾਂਦਾ ਹੈ ਜਾਂ ਚੋਣ ਪ੍ਰਚਾਰ ਕਰਨ ਦੇ ਲਈ ਬੀਜੇਪੀ ਉਮੀਦਵਾਰ ਪਹੁੰਚਦੇ, ਤੇ ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਆਪਣਾ ਵਿਰੋਧ ਜ਼ਾਹਿਰ ਕੀਤਾ ਜਾਂਦਾ ਹੈ। ਇਸ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਵੱਡੀ ਗਿਣਤੀ ਵਿੱਚ ਕਿਸਾਨ ਨਜ਼ਰ ਆ ਰਹੇ, ਹੱਥਾਂ ਦੇ ਵਿੱਚ ਕਿਸਾਨੀ ਝੰਡੇ ਫੜੇ ਹੋਏ ਨੇ ਤੇ ਬੀਜੇਪੀ ਉਮੀਦਵਾਰਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ।
ਹੰਸਰਾਜ ਮੁਰਦਾਬਾਦ, ਬੀਜੇਪੀ ਮੁਰਦਾਬਾਦ,
ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਆ, ਮੈਂ ਵੀ ਕਿਸਾਨ ਪਰਿਵਾਰ ਤੋਂ ਆ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜਾਏ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਉਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘਰ 'ਚ ਚਾਰ ਪਰਿਵਾਰ ਨੇ, ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਗੱਲ ਮੁੱਕਣੀ ਚਾਹੀਦੀ ਕਰਕੇ। ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ।
ਹਾਲਾਂਕਿ ਜਿੱਥੇ ਵੱਖ-ਵੱਖ ਜਗ੍ਹਾਵਾਂ ਤੇ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਤਾਂ ਅੰਮ੍ਰਿਤਸਰ ਤੋਂ ਇਸ ਤੋਂ ਬਿਲਕੁਲ ਉਲਟ ਅਲੱਗ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ ਦਾ ਕਿਸਾਨਾਂ ਦੇ ਵੱਲੋਂ ਸਵਾਗਤ ਕੀਤਾ ਗਿਆ। ਸਰਹੱਦੀ ਇਲਾਕੇ ਦੇ ਕਿਸਾਨਾਂ ਨੂੰ ਮਿਲਣ ਪਹੁੰਚੇ ਸਨ ਦਰਅਸਲ ਤਰਨਜੀਤ ਸੰਧੂ, ਜਿਹੜੇ ਕਿ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਨੇ। ਕਿਸਾਨਾਂ ਨੇ ਫੁੱਲਾਂ ਦੇ ਨਾਲ ਤਰਨਜੀਤ ਸੰਧੂ ਦਾ ਸਵਾਗਤ ਕੀਤਾ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਨਜ਼ਰ ਆ ਰਹੇ ਨੇ। ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਨਾਲ ਹੀ ਬੀਜੇਪੀ ਜਿਹੜੇ ਆਗੂ ਨੇ ਬੋਨੀ ਅਜਨਾਲਾ, ਉਹ ਵੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਹਾਲਾਂਕਿ ਦੋਵੇਂ ਆਗੂਆਂ ਦਾ ਪਿਛਲੇ ਦਿਨੀ ਅਜਨਾਲਾ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਸੀਗਾ। ਤਾਂ ਦੂਜੇ ਪਾਸੇ ਇਹ ਸਵਾਗਤ ਵਾਲੀਆਂ ਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਸਰਹੱਦੀ ਇਲਾਕੇ ਦੇ ਕਿਸਾਨਾਂ ਨੂੰ ਜਦੋਂ ਤਰਨਜੀਤ ਸੰਧੂ ਮਿਲਣ ਦੇ ਲਈ ਪਹੁੰਚਦੇ ਨੇ ਤਾਂ ਕਿਸਾਨਾਂ ਨੇ ਫੁੱਲਾਂ ਦੇ ਹਾਰ ਪਾ ਕੇ ਤਰਨਜੀਤ ਸੰਧੂ, ਜਿਹੜੇ ਕਿ ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਨੇ, ਉਹਨਾਂ ਦਾ ਸਵਾਗਤ ਕੀਤਾ।
ਮੈਂ ਪਹਿਲਾਂ ਵੀ ਆਇਆ ਸੀਗਾ ਤੇ ਅੱਜ ਆਪਣੇ ਜਿਹੜੇ ਕਿਸਾਨ ਜਿਹੜੇ ਇਫੈਕਟ ਹੁੰਦੇ ਨੇ ਆ ਬਾਰਡਰ ਏਰੀਆ ਤੋਂ ਤਾਰ ਦੇ ਨਾਲ, ਇਹ ਇੱਥੇ ਮੈਨੂੰ ਲੈ ਕੇ ਆਏ ਤੇ ਇਹਨਾਂ ਨੇ ਦਿਖਾਇਆ ਤੇ ਕੀ ਕੀ ਇਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਤੇ ਇਹਨਾਂ ਚੋਂ ਕੁਛ ਤਾਂ ਆਲਰੇਡੀ ਅਸੀਂ ਹੋਮ ਮਿਨਿਸਟਰੀ ਦੇ ਨੋਟਿਸ 'ਚ ਲਿਆਤੀਆਂ ਨੇ, ਲੇਕਿਨ ਮੈਂ ਇਹ ਅਸ਼ੋਰੈਂਸ ਦਿੰਦਾ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਬਿਲਕੁਲ ਸਿੱਧਾ ਦਿੱਲੀ ਤੱਕ ਪਹੁੰਚਾਵਾਂਗੇ। ਮੈਂ ਬਾਰ-ਬਾਰ ਇਹੋ ਹੀ ਗੱਲ ਕਰਦਾ ਹਾਂ ਕਿ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ ਜਾਂ ਇਸ ਵੇਲੇ ਹੈਗੀਆਂ ਨੇ, ਕਿਸਾਨਾਂ ਦੀਆਂ ਮੁਸ਼ਕਲਾਂ ਦੇ ਵੱਲ ਉਹਨਾਂ ਨੂੰ ਖੁੱਲ੍ਹੀਆਂ ਅੱਖਾਂ ਨਾਲ ਦੇਖਣ ਦੀ ਜ਼ਰੂਰਤ ਹੈ।
ਉਧਰ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ ਮਾਫੀ ਮੰਗ ਲਈ ਹੈ। ਵਿਵਾਦਿਤ ਬਿਆਨ ਤੇ ਮੰਤਰੀ ਭੁੱਲਰ ਦੇ ਵੱਲੋਂ ਮਾਫੀ ਮੰਗੀ ਗਈ ਹੈ। ਤਰਖਾਣ ਤੇ ਸੁਨਿਆਰ ਭਾਈਚਾਰੇ ਤੇ ਦਰਅਸਲ ਉਹਨਾਂ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਸੀਗਾ। ਵਿਰੋਧੀਆਂ ਨੇ ਭੁੱਲਰ ਦੇ ਬਿਆਨ ਦੀ ਨਿਖੇਧੀ ਕੀਤੀ ਸੀ। ਤਾਂ ਹੁਣ ਲਾਲਜੀਤ ਭੁੱਲਰ ਦੇ ਵੱਲੋਂ ਮਾਫੀ ਮੰਗਦੇ ਹੋਏ ਕਿਹਾ ਗਿਆ ਕਿ ਮੈਂ ਕਿਸੇ ਭਾਈਚਾਰੇ ਬਾਰੇ ਟਿੱਪਣੀ ਨਹੀਂ ਕੀਤੀ, ਮੈਂ ਕਾਂਗਰਸ ਆਗੂ ਹਰਮਿੰਦਰ ਗਿੱਲ ਤੇ ਟਿੱਪਣੀ ਕੀਤੀ ਸੀ। ਮੇਰਾ ਮਕਸਦ ਕਿਸੇ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ ਹੈ। ਜਜ਼ਬਾਤੀ ਹੋ ਕੇ ਮੇਰੇ ਮੂੰਹੋਂ ਕੁਝ ਸ਼ਬਦ ਨਿਕਲ ਗਏ ਸੀ। ਖਡੂਰ ਸਾਹਿਬ ਤੋਂ ਦਰਅਸਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲਾਲਜੀਤ ਭੁੱਲਰ। ਪੱਟੀ ਦੇ ਵਿੱਚ ਚੋਣ ਰੈਲੀ ਦੇ ਦੌਰਾਨ ਸਾਬਕਾ ਕਾਂਗਰਸ ਵਿਧਾਇਕ ਹਰਮਿੰਦਰ ਗਿੱਲ ਤੇ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਸੀ।
ਪੋਤਰੇ ਪੁੱਤ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਵਾਲਾ ਨਹੀਂ। ਇਹਨੂੰ ਕਿਰਨ ਗਿੱਲ ਨੂੰ ਇੱਥੇ ਲੋਕ ਆਂਦੇ, ਆਂਦੇ ਕਿ ਨਹੀਂ ਹੈ? ਆਂਦੇ ਕਿ ਨਹੀਂ ਆਂਦੇ? ਤੇ ਜਾ, ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ।
ਕੱਲ ਦੀ ਰੈਲੀ ਦੇ ਵਿੱਚ ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ। ਉਹਦੇ ਵਿੱਚ ਮੇਰੇ ਭਰਾ ਨੇ, ਬਰਾਦਰੀਆਂ ਜਿੰਨੀਆਂ ਵੀ ਆ, ਉਹ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੈ। ਤੇ ਮੈਂ ਜੋ ਗੱਲ ਕਹੀ ਆ, ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਗਿੱਲ ਨੂੰ ਕਹੀ, ਕਿਸੇ ਬਰਾਦਰੀ ਨੂੰ ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ। ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ। ਇਹ ਲਗਭਗ 1 ਸਾਲ ਹੋ ਗਿਆ ਸੀ, ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ, ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ, ਜਿਹੜੀ ਕੋਈ ਗੱਲ ਹੈਗੀ ਨਹੀਂ, ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ। ਤੇ ਅਸਲ 'ਚ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ, ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਦੇ ਭਰਾਵਾਂ ਤੋਂ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਵਾ ਕੇ ਤੁਹਾਡੇ ਅੱਗੇ ਸਿਰ ਨਵਾਉਣਾ ਤੇ ਮਾਫੀ ਮੰਗਦਾ। ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ, ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ। ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਧੰਨਵਾਦ ਜੀ।